ਸ਼੍ਰੀ ਅਕਾਲ ਜੀ। ਸੋ ਅੱਜ ਹੈਵੀ ਹੈਵੀ ਸੂਟ ਦਿਖਾਉਣ ਲੱਗੇ। ਪਹਿਲਾਂ ਅਸੀਂ ਪੈਕ ਕਰ ਲਏ ਸੀ ਤੇ ਹੁਣ ਸਾਨੂੰ ਵੀਡੀਓ ਬਣਾਉਣ ਦਾ ਚੇਤਾ ਬਾਅਦ ਵਿੱਚ ਆਇਆ ਵੀ ਸਾਨੂੰ ਵੀਡੀਓ ਬਣਾਉਣੀਆਂ ਚਾਹੀਦੀਆਂ ਸੀ। ਹੈਵੀ ਡਿਜ਼ਾਈਨਰ ਇੱਕੋ ਭੈਣ ਦੇ ਸਾਰੇ ਸੂਟ ਨੇ ਇਹ ਵਾਲੇ, ਤੇ ਤੁਹਾਨੂੰ ਇੱਕ ਇੱਕ ਸੂਟ ਕਰਕੇ ਦਿਖਾਉਣੇ ਆ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ, ਬਹੁਤ ਹੀ ਪਿਆਰੇ ਡਿਜ਼ਾਈਨ ਬਣੇ ਹੋਏ ਨੇ। ਸੋ ਸਾਰੇ ਚੈੱਕ ਕਰਕੇ ਤੁਹਾਨੂੰ ਜਿਹੜਾ ਵੀ ਪਸੰਦ ਆਉਂਦਾ, ਤੁਸੀਂ ਉਹਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਣੇ ਆ ਜਿਹੜਾ ਕਿ ਸਭ ਤੋਂ ਜ਼ਿਆਦਾ ਹੈਵੀ ਤੇ ਸੋਹਣਾ ਸੂਟ ਹੋਊਗਾ। ਸ਼ਿਮਰ ਦੇ ਉੱਪਰ ਰੈਡੀ ਕੀਤਾ ਜੀ ਇਹ ਸੂਟ। ਸਾਰਾ ਸੂਟ ਬਹੁਤ ਜ਼ਿਆਦਾ ਸੋਹਣਾ, ਸ਼ਿਮਰ ਦੀ ਸ਼ਰਟ ਆਏਗੀ ਇਹਦੀ ਤੇ ਇਹ ਵਾਲਾ ਗਲੇ ਤੇ ਕੰਮ ਕੀਤਾ ਹੋਇਆ ਵਾ। ਸੋ ਇਹ ਸੂਟ ਉਹਨਾਂ ਨੇ ਸਭ ਤੋਂ ਹੈਵੀ ਬਣਵਾਇਆ ਜਿਹੜਾ ਪਹਿਲਾਂ ਸਟਾਰਟ ਕਰਨ ਲੱਗੇ ਆ। ਭੈਣਾਂ ਨੂੰ ਭਰਾ ਦੇ ਵਿਆਹ ਦੀ ਬਹੁਤ ਰੀਸ ਹੁੰਦੀ ਆ। ਕਾਫੀ ਟਾਈਮ ਬਾਅਦ ਭੈਣ ਇੰਡੀਆ ਆ ਰਹੀ ਆ ਤੇ ਉਹਦੇ ਬ੍ਰਦਰ ਦੀ ਮੈਰਿਜ ਆ। ਇੰਨੇ ਕੁ ਜ਼ਿਆਦਾ ਉਹਨੇ ਸੂਟ ਤਿਆਰ ਕਰਵਾਏ ਨੇ ਸਾਡੇ ਕੋਲੋਂ, ਮੰਨ ਲਓ ਤੁਸੀਂ 40 ਤੋਂ 45 ਸੂਟ ਹੋਣੇ ਨੇ ਜਿਹੜੇ ਰੈਡੀ ਕਰਵਾਏ ਨੇ। ਤੇ ਕਲਰ ਉਨੀ ਹੀ ਜ਼ਿਆਦਾ ਕਲਰ, ਕੋਈ ਵੀ ਸੂਟ ਇੱਕ ਦੂਜੇ ਨਾਲ ਮੈਚ ਨਹੀਂ ਕਰਦਾ ਹੋਊਗਾ, ਇੰਨੇ ਕੁ ਜ਼ਿਆਦਾ ਉਹਨਾਂ ਨੇ ਕਲਰ ਰੈਡੀ ਕਰਵਾਏ ਨੇ। ਇਹ ਉਹਨਾਂ ਦਾ ਸਭ ਤੋਂ ਹੈਵੀ ਸੂਟ ਆ ਜਿਹਦੇ ਨਾਲ ਦੁਪੱਟਾ ਕੰਟਰਾਸਟ ਦੇ ਵਿੱਚ ਰੱਖਿਆ ਹੈ। ਔਰੇਂਜ ਕਲਰ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਸ਼ਿਮਰ ਦੇ ਫੈਬਰਿਕ ਦੇ ਉੱਪਰ। ਹੁਣ ਇਹਨਾਂ ਦੀ ਪਹਿਲਾਂ ਵੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਆ, ਪਹਿਲਾਂ ਤੁਸੀਂ ਬੈਕ ਜਾ ਕੇ ਦੇਖ ਸਕਦੇ ਹੋ। ਤੇ 2-3 ਦਿਨ ਹੁਣ ਇਹਨਾਂ ਦੀਆਂ ਹੀ ਸੂਟਾਂ ਦੀਆਂ ਵੀਡੀਓ ਆਉਣਗੀਆਂ, ਕਿਉਂਕਿ ਇਹਨਾਂ ਦੇ ਸੂਟ ਬਹੁਤ ਜ਼ਿਆਦਾ ਨੇ ਤੇ ਡਿਜ਼ਾਈਨ ਇਹਨਾਂ ਨੇ ਚੁਣ ਚੁਣ ਕੇ ਲਏ ਨੇ, ਪਤਾ ਨਹੀਂ ਕਿੱਥੋਂ ਕਿੱਥੋਂ ਡਿਜ਼ਾਈਨ ਇਹਨਾਂ ਭੇਜੇ ਸਾਨੂੰ। ਸੋ ਇਹਨਾਂ ਦੇ ਸੂਟਾਂ ਦੇ ਵਿੱਚ ਹਰ ਤਰ੍ਹਾਂ ਦਾ ਕਲਰ ਹੋਊਗਾ, ਹਰ ਤਰ੍ਹਾਂ ਦਾ ਫੈਬਰਿਕ ਐਡ ਕੀਤਾ ਹੋਇਆ ਤੇ ਹਰੇਕ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਤੁਸੀਂ ਪਹਿਲਾਂ ਕਦੇ ਵੀ ਨਹੀਂ ਦੇਖਿਆ ਹੋਊਗਾ। ਇਹ ਵਾਲਾ ਸੂਟ ਜਿਹੜਾ ਨਾ ਬਹੁਤ ਜ਼ਿਆਦਾ ਹੈਵੀ ਹੈਂਡ ਵਰਕ ਦਾ ਬਣਿਆ ਪੀਕੋਕ ਸ਼ੇਡ ਦੇ ਉੱਪਰ। ਇਹਨਾਂ ਨੂੰ ਲਟਕਣਾਂ ਦਾ ਬਹੁਤ ਸ਼ੌਂਕ ਆ ਤੇ ਲਟਕਣ ਆਪਾਂ ਖੁਦ ਟੇਲਰ ਤੋਂ ਬਣਵਾਏ ਨੇ ਸੋਹਣੇ ਸੋਹਣੇ, ਰੈਡੀਮੇਡ ਮੋਤੀਆਂ ਵਾਲੇ ਲਟਕਣ ਨਹੀਂ ਲਾ ਕੇ ਦਿੱਤੇ। ਤੇ ਜਿੰਨਾ ਹੀ ਰੀਝ ਇਹਨਾਂ ਨੇ ਵਿਆਹ ਦੇ ਵਿਆਹ ਸੂਟਾਂ 'ਤੇ ਲਾਈ ਹੈ, ਓਨੀ ਹੀ ਜ਼ਿਆਦਾ ਰੀਝ ਨਾਲ ਅਸੀਂ ਇਹਨਾਂ ਦੇ ਸੂਟ ਤਿਆਰ ਕੀਤੇ ਨੇ ਤੇ ਭੈਣ ਨੂੰ ਵੀ ਬਹੁਤ ਪਸੰਦ ਆਏ। ਪਹਿਲਾਂ ਆਪਾਂ ਸਾਰੇ ਉਹਨਾਂ ਨੂੰ ਦਿਖਾ ਚੁੱਕੇ ਹਾਂ। ਤੇ ਇਹ ਵਾਲਾ ਸੂਟ ਉਹਨਾਂ ਨੇ ਔਰੇਂਜ ਕਲਰ ਦੇ ਵਿੱਚ ਰੈਡੀ ਕਰਵਾਇਆ, ਡਾਰਕ ਔਰੇਂਜ ਕਲਰ। ਉਹਨਾਂ ਨੂੰ ਡਾਰਕ ਕਲਰ ਬਹੁਤ ਪਸੰਦ ਨੇ। ਤੇ ਇਹ ਦੁਪੱਟੇ ਨੂੰ ਸਿਰਫ ਲੈਸ ਲੱਗੀ ਆ ਔਰ ਤੁਸੀਂ ਸੂਟ ਦੀ ਲੁੱਕ ਦੇਖਿਓ, ਕਿੰਨੀ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਵਾ। ਇਹ ਨੈਚੁਰਲ ਕਰੇਪ ਤੇ ਰੈਡੀ ਕੀਤਾ ਜੀ ਆਪਾਂ ਨੇ। ਇਹ ਦੇਖੋ, ਬਹੁਤ ਹੀ ਪਿਆਰਾ ਸੂਟ ਆ ਔਰ ਇਹਦਾ ਘੇਰਾ ਤੇ ਚਾਕਾਂ ਤੇ ਕੰਮ ਕੀਤਾ ਹੋਊਗਾ। ਠੀਕ ਹੈ ਜੀ, ਇਹ ਚਾਕਾਂ ਤੇ ਕੰਮ ਕੀਤਾ ਹੋਇਆ ਘੇਰੇ ਤੇ, ਹੈਵੀ ਕੰਮ ਗਲੇ ਤੇ ਕੀਤਾ ਹੋਇਆ ਤੇ ਹੈਵੀ ਕੰਮ ਹੀ ਸਲੀਵਸ ਤੇ ਕੀਤਾ ਹੋਇਆ। ਮੰਨ ਕੇ ਚੱਲੋ ਕਿ ਤੁਸੀਂ ਕੋਈ ਵੀ ਐਸਾ ਡਿਜ਼ਾਈਨ ਨਹੀਂ ਹੈ ਜਿਹੜਾ ਇਹਨਾਂ ਨੇ ਨਹੀਂ ਬਣਵਾਇਆ ਹੋਊਗਾ, ਚਾਹੇ ਉਹ ਪੌਂਚਿਆਂ ਦਾ ਵਰਕ ਹੋਵੇ, ਚਾਹੇ ਉਹ ਘੇਰੇ ਵਾਲਾ ਹੋਵੇ, ਗਲੇ ਵਾਲਾ ਹੋਵੇ, ਗਰਲਿਸ਼ ਲੁੱਕ ਦੇ ਵਿੱਚ ਹੋਵੇ, ਪੈਨਲ ਵਾਲਾ ਹੋਵੇ, ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਇਹਨਾਂ ਨੇ ਰੈਡੀ ਕਰਵਾਇਆ ਆਪਣੇ ਤੋਂ। ਤੇ ਇਹ ਇੱਕ ਵੀਡੀਓ 'ਚ ਕੰਪਲੀਟ ਨਹੀਂ ਹੋਣੇ, ਦੋ ਤਿੰਨ ਵੀਡੀਓ ਬਣਾਵਾਂਗੇ ਇਹਨਾਂ ਦੇ ਸੂਟਾਂ ਦੀ, ਤਾਂ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕਿ ਇਹਨਾਂ ਦਾ ਕੋਈ ਵੀ ਡਿਜ਼ਾਈਨ ਮੈਚ ਨਹੀਂ ਕਰਦਾ, ਕੋਈ ਵੀ ਡਿਜ਼ਾਈਨ ਇਹਨਾਂ ਦਾ ਕਲਰ ਮੈਚ ਨਹੀਂ ਕਰਦਾ। ਬਲੈਕ ਦੇਖੋ, ਭੈਣ ਨੇ ਬਲੈਕ ਸੂਟ ਬਣਾਇਆ ਹੈ, ਕਿਆ ਉਹਦੇ ਵਿੱਚ ਕਲਰ ਕੰਬੀਨੇਸ਼ਨ ਪਵਾਇਆ ਜੀ। ਬਾਕੀ ਇੰਨਾ ਜ਼ਿਆਦਾ ਸੋਹਣੇ ਸੋਹਣੇ ਸੂਟ ਕਿ ਹਰ ਕੋਈ ਦੇਖਦਾ ਸੀ ਨਾ, ਟੇਲਰ ਵੀ ਸਟਿਚ ਕਰਦੇ ਸੀ ਤੇ ਸੋਚਦੇ ਸੀ, ਕਹਿੰਦੇ ਕਿ ਇੱਕ ਭੈਣ ਨੇ ਇੰਨਾ ਜਾਂ ਕਿੰਨਾ ਟਾਈਮ ਲਾਇਆ ਹੋਊ ਇਹਨਾਂ ਨੂੰ ਸੂਟਾਂ ਨੂੰ ਸਿਲੈਕਟ ਕਰਨ ਤੇ ਹੀ। ਸੋ ਇਹਦੇ ਨਾਲ ਚਨੌਨ ਦਾ ਦੁਪੱਟਾ ਰੈਡੀ ਕੀਤਾ ਤੇ ਇਦਾਂ ਦੇ ਇਹਨਾਂ ਨੂੰ ਲਟਕਣ ਲਾ ਕੇ ਦਿੱਤੇ, ਆਪਾਂ ਖੁਦ ਰੈਡੀ ਕੀਤੇ ਨੇ।